ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਕੱਲ ਇੱਕ ਵੀਡੀਓ ਕੱਲ ਪਰਸੋਂ ਬੜੀ ਵਾਇਰਲ ਹੋ ਰਹੀ ਸੀ। ਇੱਕ ਨੌਜਵਾਨ ਪੁਲਿਸ ਨਾਲ ਨਹਿਰ ਤੇ ਖੜਾ ਹੈ ਤੇ ਉੱਥੇ ਉਹਨਾਂ ਦੀ ਕੋਈ ਗੱਲਬਾਤ ਚੱਲ ਰਹੀ ਹੈ। ਕਦੀ ਉਹ ਨਹਿਰ ਵੱਲ ਇਸ਼ਾਰਾ ਕਰਦਾ ਹੈ, ਕਦੀ ਹੱਥ ਜੋੜਦਾ ਹੈ। ਜਿਸ ਜਿਸ ਨੇ ਉਹ ਵੀਡੀਓ ਵੇਖੀ, ਉਹਨੂੰ ਤਾਂ ਕਾਫੀ ਗੱਲ ਪਤਾ ਲੱਗ ਗਈ ਹੋਣੀ, ਪਰ ਜਿਸ ਜਿਸ ਨੇ ਨਹੀਂ ਵੇਖੀ ਤਾਂ ਇਹ ਸੱਚੀ ਘਟਨਾ ਪੱਕਾ ਦਿਲ ਦੁਖਾਊ। ਅੱਜ Kamaldeep Kaur Balwinder Singh ਨੂੰ ਬੜਾ ਪਿਆਰ ਕਰਦੀ ਹੁੰਦੀ ਹੈ। ਦਸ ਗਿਆਰਾਂ ਸਾਲ ਤੋਂ ਇਹ ਰਿਲੇਸ਼ਨਸ਼ਿਪ 'ਚ ਹੁੰਦੇ ਆ। ਬੜਾ ਲੰਮਾ ਵਕਤ ਹੁੰਦਾ ਹੈ ਇਹ ਦਸ ਬਾਰਾਂ ਸਾਲ ਦਾ, ਇੱਕ ਪੂਰਾ ਦਹਾਕਾ। ਇਹਨਾਂ 'ਚ ਕੋਈ ਪਰਦਾ ਨਹੀਂ ਹੁੰਦਾ, ਪਰ ਇਹ ਦੋਵੇਂ ਟਾਈਮ ਪਾਸ ਵੀ ਨਹੀਂ ਕਰ ਰਹੇ ਹੁੰਦੇ। Kamaldeep Kaur ਚਾਹੁੰਦੀ ਹੁੰਦੀ ਆ ਕਿ ਇੱਕ ਦਿਨ ਬਲਵਿੰਦਰ ਉਸਦੇ ਵਿਹੜੇ ਬਰਾਤ ਲੈ ਕੇ ਆਏ ਤੇ ਉਹ ਖੂਬਸੂਰਤ ਲਾੜੀ ਦੇ ਲਿਬਾਸ 'ਚ ਉਸ ਨਾਲ ਲਾਵਾਂ ਲਏ। Balwinder Singh ਦੇ ਘਰ ਟੌਰ ਨਾਲ ਇਸ ਦੀ ਡੋਲੀ ਉਤਰੇ। ਇਹੀ ਖੁਆਬ ਹੁੰਦੇ ਨੇ ਕਮਲ ਦੇ। ਕਮਲ ਹੁਣ Mohali ਦੇ ਇੱਕ ਹਸਪਤਾਲ 'ਚ ਕੰਮ ਕਰਦੀ ਹੁੰਦੀ ਹੈ। ਤੁਹਾਨੂੰ ਪਤਾ ਹੀ ਹੈ ਕਿ ਕਿੰਨੇ ਅਜਿਹੇ ਕੇਸਿਸ ਹੋਏ ਨੇ ਕਿ ਪਿੰਡਾਂ ਤੋਂ ਜਦੋਂ ਥੋੜੇ ਜ਼ਿਆਦਾ ਡਿਵੈਲਪਡ ਸ਼ਹਿਰਾਂ 'ਚ ਮੁੰਡੇ ਕੁੜੀਆਂ ਪੜਨ ਜਾਂਦੇ ਨੇ ਜਾਂ ਫਿਰ ਨੌਕਰੀ ਕਰਨ ਜਾਂਦੇ ਨੇ, ਤਾਂ ਕਾਫੀ ਉਹਨਾਂ 'ਚੋਂ ਆਪਣਾ ਪਿਛਲਾ ਭੁੱਲ ਜਾਂਦੇ ਨੇ। ਕਈ ਤਾਂ ਪਿੰਡ ਵਾਲੀ ਮੁਹੱਬਤ ਭੁੱਲ ਕੇ ਸ਼ਹਿਰ 'ਚ ਆ ਕੇ ਕਿਸੇ ਨਾਲ ਦਿਲ ਲਾ ਬਹਿੰਦੇ ਨੇ। ਅਜਿਹਾ ਹੁੰਦਿਆਂ ਬਹੁਤ ਵਾਰ ਵੇਖਿਆ ਮੈਂ ਆਪਣੇ ਆਸੇ-ਪਾਸੇ ਵੀ, ਪਰ Kamaldeep Kaur ਇਦਾਂ ਦੀ ਨਹੀਂ ਸੀ। ਉਹ ਆਪਣੇ ਬਲਵਿੰਦਰ ਲਈ ਬਹੁਤ ਲਾਇਲ ਸੀ, ਇਮਾਨਦਾਰ ਸੀ। ਉਸ ਦਾ ਪਿਆਰ ਬੇਇੰਤਹਾ ਸੀ ਉਸ ਲਈ, ਦੂਰ ਰਹਿ ਕੇ ਵੀ। Balwinder Singh ਵੱਲੋਂ ਵੀ ਕਮਲ ਨਾਲ ਰਿਲੇਸ਼ਨਸ਼ਿਪ 'ਚ ਧੋਖਾ ਦਿੱਤੇ ਜਾਣ ਵਾਲੀ ਕੋਈ ਗੱਲ ਫਿਲਹਾਲ ਸਾਹਮਣੇ ਨਹੀਂ ਆਉਂਦੀ। ਹੁਣ ਜਦੋਂ ਦੋ ਜਣੇ ਇੱਕ ਦੂਜੇ ਨੂੰ ਇੰਨਾ ਚਾਹੁੰਦੇ ਹੋਣ ਤਾਂ ਫਿਰ ਗੱਲ ਵਿਆਹ ਤੇ ਆਉਂਦੀ ਹੀ ਹੈ। Balwinder Singh ਮੁਤਾਬਕ ਉਹ ਵਿਚੋਲਾ ਪਾ ਕੇ Kamaldeep Kaur ਦੇ ਘਰਦਿਆਂ ਨਾਲ ਵਿਆਹ ਦੀ ਗੱਲ ਤੋਰਦਾ ਹੈ, ਰਿਸ਼ਤੇਦਾਰੀ 'ਚ ਵੀ ਤੋਰਦਾ ਹੈ, ਪਰ ਘਰ ਦੇ ਕਹਿੰਦੇ ਸਨ ਬਈ ਸਾਨੂੰ ਤਾਂ ਸਰਕਾਰੀ ਨੌਕਰੀ ਵਾਲਾ ਜਵਾਈ ਹੀ ਚਾਹੀਦਾ ਹੈ ਤੇ ਬਲਵਿੰਦਰ ਕੋਲ ਤਾਂ ਪਲੰਬਿੰਗ ਦੀ ਪੜ੍ਹਾਈ ਹੁੰਦੀ ਹੈ। ਬਲਵਿੰਦਰ ਦੇ ਕਹੇ ਮੁਤਾਬਕ ਇਹ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਨਹੀਂ ਮੰਨਦੇ। Kamaldeep Kaur ਨੂੰ ਵੀ ਸਮਝ ਆ ਜਾਂਦਾ ਹੈ ਤੇ Balwinder Singh ਨੂੰ ਵੀ ਕਿ ਇਹਨਾਂ ਨੇ ਨਹੀਂ ਮੰਨਣਾ, ਸੋ ਇਹ ਆਪਸੀ ਸਹਿਮਤੀ ਨਾਲ ਫੈਸਲਾ ਲੈਂਦੇ ਨੇ ਕਿ ਇੱਕ ਦੂਜੇ ਨਾਲ ਵਿਆਹ ਦੇ ਇਸ ਡਿਸੀਜਨ ਨੂੰ ਖਤਮ ਕਰਦੇ ਆ। Balwinder Singh ਮੁਤਾਬਕ ਉਹ ਕਮਲ ਦੀ ਸਹਿਮਤੀ ਨਾਲ ਹੀ ਕਿਤੇ ਹੋਰ ਵਿਆਹ ਕਰਾ ਲੈਂਦਾ ਹੈ। ਵਿਆਹ ਤੋਂ ਬਾਅਦ ਇਸ ਦੇ ਜਵਾਕ ਵੀ ਹੁੰਦੇ ਆ, ਪਰ ਇਸ ਦਰਮਿਆਨ ਕੁਝ ਗਲਤ ਵੀ ਹੋ ਰਿਹਾ ਹੁੰਦਾ ਹੈ। ਗਲਤ ਇਹ ਹੁੰਦਾ ਹੈ ਕਿ ਕਮਲ Balwinder Singh ਦੇ ਮੋਹ ਚੋਂ ਨਿਕਲ ਨਹੀਂ ਪਾ ਰਹੀ ਹੁੰਦੀ। ਉਸ ਨੂੰ ਕਿਸੇ ਹੋਰ ਦਾ ਘਰ ਵਾਲਾ, ਬੱਚਿਆਂ ਦਾ ਪਿਓ ਅਜੇ ਵੀ ਚਾਹੀਦਾ ਹੁੰਦਾ ਹੈ ਤੇ ਇਸ ਤੋਂ ਵੀ ਗਲਤ ਇੱਕ ਹੋਰ ਗੱਲ ਹੋ ਰਹੀ ਹੁੰਦੀ ਹੈ।
ਉਹ ਇਹ ਕਿ ਕਮਲ ਦੀ ਇਸ ਚਾਹਤ ਨੂੰ Balwinder Singh ਵਿਆਹ ਤੋਂ ਬਾਅਦ ਵੀ ਐਂਟਰਟੇਨ ਕਰਦਾ ਹੁੰਦਾ ਹੈ। ਇਹਨਾਂ 'ਚ ਸੰਬੰਧ ਜਾਰੀ ਰਹਿੰਦੇ ਨੇ ਤੇ ਵਿੱਚ ਵਿੱਚ ਨੂੰ Kamaldeep Kaur ਨੂੰ ਮਿਲਣ Mohali ਵੀ ਚਲਾ ਜਾਂਦਾ ਹੁੰਦਾ ਹੈ ਬਲਵਿੰਦਰ। ਇਸੇ ਸਾਲ ਅਪ੍ਰੈਲ ਤੋਂ ਕਮਲ ਦਾ ਪ੍ਰੈਸ਼ਰ ਸ਼ੁਰੂ ਸੀ Balwinder Singh ਤੇ ਕਿ ਤੂੰ ਆਪਣਾ ਟੱਬਰ ਛੱਡ ਦੇ ਤੇ ਮੇਰਾ ਹੋ ਜਾ, ਮੇਰੇ ਨਾਲ ਵਿਆਹ ਕਰਾ। ਇਹ ਬਲਵਿੰਦਰ ਦੱਸਦਾ ਹੈ। ਹੋ ਸਕਦਾ ਹੈ ਬਲਵਿੰਦਰ ਨੇ ਕਮਲ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਹੋਏ ਤੇ ਕਮਲ ਨਾ ਸਮਝੀ ਹੋਏ ਪਹਿਲਾਂ ਵੀ, ਪਰ ਗੱਲ ਇਹ ਸੀ ਕਿ Balwinder Singh ਸਟਕ ਹੋ ਗਿਆ ਸੀ, ਹੁਣ ਉਹ ਫਸ ਗਿਆ ਸੀ। ਆਪਦਾ ਪਰਿਵਾਰ, ਆਪਦੇ ਬੱਚੇ ਛੱਡਣਾ ਕਿਹੜਾ ਸੌਖਾ ਹੁੰਦਾ ਹੈ, ਤੇ ਇੱਧਰ Kamaldeep Kaur ਉਸਦੇ ਮਗਰ ਪੈ ਗਈ ਸੀ। ਦਸ ਗਿਆਰਾਂ ਸਾਲ ਦਾ ਰਿਸ਼ਤਾ ਸੀ ਇਹਨਾਂ ਦਾ, ਸੋ ਉਹਨੂੰ ਮਨਾ ਕਰਨਾ ਵੀ ਔਖਾ ਲੱਗ ਰਿਹਾ ਸੀ ਸ਼ਾਇਦ। Balwinder Singh ਦੀ ਤਾਂ ਰਾਤਾਂ ਦੀ ਨੀਂਦ ਉੱਡ ਚੁੱਕੀ ਸੀ ਕਿ ਮੈਂ ਕਰਾਂ ਤੇ ਕੀ ਕਰਾਂ। ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ Kamaldeep Kaur ਦੇ ਘਰ ਦੇ budhlada ਪੁਲਿਸ ਨੂੰ ਉਸ ਦੇ ਮਿਸਿੰਗ ਹੋਣ ਬਾਰੇ ਇਨਫੋਰਮ ਕਰਦੇ ਨੇ। ਪੁਲਿਸ ਮਿਸਿੰਗ ਰਿਪੋਰਟ ਦਰਜ ਕਰਦੀ ਹੈ ਤੇ ਫਿਰ ਆਪਣੇ ਕੰਮ ਤੇ ਲੱਗ ਜਾਂਦੀ ਹੈ। ਮਾਮਲਾ ਜਵਾਨ ਕੁੜੀ ਦਾ ਹੁੰਦਾ ਹੈ, ਇਸ ਕਰਕੇ ਪੁਲਿਸ ਕਾਰਵਾਈ ਕਰਦਿਆਂ ਕੁੜੀ ਨੂੰ ਲੱਭਣ ਲੱਗਦੀ ਹੈ। ਉਸੇ ਵਕਤ ਮਹੀਨਾ ਲੰਘਦਾ ਹੈ, ਦੋ ਮਹੀਨੇ ਲੰਘਦੇ ਨੇ, ਛੇ ਮਹੀਨੇ ਹੋ ਜਾਂਦੇ ਨੇ, ਪਰ Kamaldeep Kaur ਬਾਰੇ ਕੋਈ ਵੀ ਖਬਰ ਨਹੀਂ ਮਿਲਦੀ। ਪੁਲਿਸ ਇਨਵੈਸਟੀਗੇਸ਼ਨ ਦੌਰਾਨ ਪੁਲਿਸ ਅੱਗੇ ਹੁਣ ਇਹ ਗੱਲ ਆਉਂਦੀ ਹੈ ਕਿ ਕਮਲ ਦਾ ਅਫੇਅਰ ਚੱਲ ਰਿਹਾ ਸੀ ਜ਼ਿਲ੍ਹਾ Sangrur ਦੇ ਫਤਿਹਗੜ੍ਹ ਦੇ Balwinder Singh ਦੇ ਨਾਲ। ਹੁਣ ਪੁਲਿਸ ਨੂੰ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਇਸ ਦੇ ਪਿੱਛੇ ਇਸ ਦਾ ਹੱਥ ਹੋਵੇ ਜਾਂ ਫਿਰ ਜਿਸ ਦਾ ਹੱਥ ਹੋਵੇ ਇਹ ਉਸ ਨੂੰ ਜਾਣਦਾ ਹੋਵੇ ਜਾਂ ਇਹਨੇ ਕੁੜੀ ਕਿਤੇ ਲੁਕਾਈ ਹੋਵੇ। ਪੁਲਿਸ ਇਹਨੂੰ ਕੁਐਸਚਨਿੰਗ ਲਈ ਬੁਲਾ ਲੈਂਦੀ ਹੈ, ਪੁੱਛਗਿੱਛ ਲਈ, ਤੇ ਜਦੋਂ ਇਹਨੂੰ ਸਵਾਲ ਕੀਤੇ ਜਾਂਦੇ ਨੇ ਤਾਂ ਇਹ ਡੋਲ ਜਾਂਦਾ ਹੈ, ਸਖਤੀ ਕੰਮ ਕਰਦੀ ਹੈ। ਇਹ ਦੱਸਦਾ ਹੈ ਕਿ ਮੈਂ ਬਾਰ੍ਹਵੀਂ ਪਾਸ ਹਾਂ, I T I ਕੀਤੀ ਹੋਈ ਹੈ, ਤੇ ਅੱਗੋਂ ਜੋ ਕਹਾਣੀ ਬਣਦੀ ਹੈ ਉਹ ਸੁਣੋ। ਦਸ ਮਈ ਦੋ ਹਜ਼ਾਰ ਪੱਚੀ ਨੂੰ ਬਲਵਿੰਦਰ ਕਮਲ ਨੂੰ ਪਟਿਆਲੇ ਸੱਦ ਲੈਂਦਾ ਹੈ। ਉੱਥੇ ਉਹ ਘੁੰਮਦੇ ਫਿਰਦੇ ਨੇ, ਆਪਣਾ ਟਾਈਮ ਸਪੈਂਡ ਕਰਦੇ ਨੇ, ਪਰ ਇਸ ਪੂਰੇ ਵਕਤ ਦਰਮਿਆਨ Kamaldeep Kaur ਨੇ ਇੱਕੋ ਰੱਟ ਲਾਈ ਹੁੰਦੀ ਹੈ ਕਿ ਆਪਣਾ ਪਰਿਵਾਰ ਛੱਡ ਦੇ ਤੇ ਮੇਰੇ ਨਾਲ ਵਿਆਹ ਕਰਾ, ਉਹ ਵੀ ਤੁਰੰਤ। ਬਲਵਿੰਦਰ ਹੁਣ ਕਮਲ ਨੂੰ ਪਿੰਡ ਵਸਿਆਣਾ ਨੇੜੇ ਨਹਿਰ ਕੰਢੇ ਲੈ ਕੇ ਆਉਂਦਾ ਹੈ। ਦੋਵੇਂ ਉੱਥੇ ਸ਼ਾਂਤੀ ਨਾਲ ਗੱਲਬਾਤ ਕਰਦੇ ਨੇ, ਪਰ ਸ਼ਾਂਤੀ ਜ਼ਿਆਦਾ ਦੇਰ ਨਹੀਂ ਰਹਿੰਦੀ। ਉੱਥੇ ਆਸ-ਪਾਸ ਵੈਸੇ ਕੋਈ ਨਹੀਂ ਹੁੰਦਾ, ਸੁਨਸਾਨ ਹੁੰਦੀ ਹੈ, ਪਰ ਇਹਨਾਂ 'ਚ ਬਹਿਸ ਹੋ ਜਾਂਦੀ ਹੈ। ਕਹਿੰਦੇ ਕਮਲ ਨੇ ਆਪਣਾ ਮੂੰਹ ਚੁੰਨੀ ਨਾਲ ਲਪੇਟਿਆ ਹੋਇਆ ਸੀ ਤੇ ਅਜੇ ਵੀ ਉਹ ਇਹੀ ਕਹਿ ਰਹੀ ਸੀ ਜੋ ਪੂਰਾ ਦਿਨ ਕਹਿੰਦੀ ਰਹੀ, ਵਿਆਹ ਵਾਲੀ ਗੱਲ। ਬਲਵਿੰਦਰ ਉਸ ਨੂੰ ਸਮਝਾਉਂਦਾ ਹੈ ਕਿ ਦੇਖ, ਮੇਰਾ ਹੁਣ ਪਰਿਵਾਰ ਹੈ, ਮੇਰੇ ਬੱਚਿਆਂ ਦਾ ਕੀ ਕਸੂਰ, ਹੁਣ ਇਹ ਸਭ ਮੁਮਕਿਨ ਨਹੀਂ। ਪਰ ਬਲਵਿੰਦਰ ਮੁਤਾਬਕ ਕਮਲ ਉਸ ਦੀ ਹੁਣ ਕੋਈ ਗੱਲ ਇਸ ਤੇ ਸੁਣਨ ਨੂੰ ਤਿਆਰ ਨਹੀਂ ਹੁੰਦੀ। ਇਹਨਾਂ ਦੋਵਾਂ 'ਚ ਬਹਿਸ ਹੋ ਜਾਂਦੀ ਹੈ ਤੇ ਇਸੇ ਗਰਮਾ ਗਰਮੀ 'ਚ Kamaldeep Kaur ਕਹਿੰਦੀ ਹੈ ਕਿ ਤੂੰ ਆਪਣੇ ਜਵਾਕਾਂ ਨੂੰ ਮਾਰ ਦੇ, ਘਰ ਵਾਲੀ ਨੂੰ ਖਤਮ ਕਰ ਦੇ, ਪਰ ਵਿਆਹ ਮੈਂ ਤੇਰੇ ਨਾਲ ਹੀ ਕਰਾਉਣਾ। ਜਦੋਂ ਬਲਵਿੰਦਰ ਮੁਤਾਬਕ ਉਹ ਇਹ ਗੱਲ ਸੁਣਦਾ ਹੈ ਤਾਂ ਉਸ ਤੋਂ ਇਹ ਸਿਹਾ ਨਹੀਂ ਜਾਂਦਾ। ਨਾਲੇ ਉਸ ਨੂੰ ਲੱਗਦਾ ਹੈ ਕਿ ਹੁਣ ਜੇ ਇਹ ਜਿਉਂਦੀ ਰਹਿ ਗਈ ਤਾਂ ਇਹਨੂੰ ਬਰਬਾਦ ਕਰ ਦੇਗੀ।
ਇਸ ਦਾ ਟੱਬਰ ਤਬਾਹ ਕਰ ਦੇਗੀ। ਸੋ ਉਹ ਉਸ ਦੇ ਗਲ 'ਚ ਪਈ ਚੁੰਨੀ ਨਾਲ ਹੀ ਉਸ ਦਾ ਗਲ ਘੋਟ ਦਿੰਦਾ ਹੈ। ਹੁਣ ਇਹਨੂੰ ਲੱਗਦਾ ਹੈ ਕਿ ਉਹ ਖਤਮ ਹੋ ਗਈ ਹੈ, ਸੋ ਉਸ ਦੀ ਮ੍ਰਿਤਕ ਦੇਹ ਨੂੰ ਇਹ ਨਹਿਰ 'ਚ ਸੁੱਟ ਦਿੰਦਾ ਹੈ। ਫਿਰ ਇੱਥੋਂ ਜਾ ਕੇ ਦੁਬਾਰਾ ਇੱਥੇ ਵਾਪਸ ਆਉਂਦਾ ਹੈ, ਪਰ ਉਹਨੂੰ ਕਮਲ ਦੀ ਲਾਸ਼ ਨਹੀਂ ਮਿਲਦੀ, ਕੁਝ ਵੀ ਨਹੀਂ ਮਿਲਦਾ। ਹੁਣ ਪੁਲਿਸ ਇਸ ਨੂੰ ਉਸੇ ਭਾਖੜਾ ਨਹਿਰ ਦੇ ਕੰਢੇ ਲੈ ਕੇ ਆਉਂਦੀ ਹੈ ਜਿੱਥੇ ਇਸਨੇ ਇੱਕ ਕਾਰਾ ਕੀਤਾ ਹੁੰਦਾ ਹੈ। ਉਹ ਪੂਰੀ ਗੱਲ ਕੈਮਰਾ ਮੂਹਰੇ ਦੱਸਦਾ ਹੈ ਕਿ ਮੈਂ ਇਦਾਂ ਉਸ ਦਾ ਗਲ ਘੁੱਟਿਆ, ਇਦਾਂ ਨਹਿਰ 'ਚ ਸੁੱਟਿਆ। ਪੁਲਿਸ ਕਹਿੰਦੀ ਵੀ ਆ ਕਿ ਤੂੰ ਸੱਚ ਬੋਲ ਰਿਹਾ ਹੈ ਨਾ, ਕਿਸੇ ਦਬਾਅ 'ਚ ਤਾਂ ਨਹੀਂ ਕੋਈ ਗੱਲ ਕਰ ਰਿਹਾ, ਸਾਡੇ ਕਹਿਣ ਤੇ ਨਹੀਂ ਕਹਿ ਰਿਹਾ, ਅਸੀਂ ਤੈਨੂੰ ਤਾਂ ਨਹੀਂ ਕੁਝ ਕਿਹਾ। ਉਹ ਕਹਿੰਦਾ ਨਹੀਂ ਜੀ, ਮੈਂ ਸੱਚ ਬੋਲ ਰਿਹਾ। ਉਹ ਕਹਿੰਦਾ ਪਰਮਾਤਮਾ ਨੂੰ ਜਾਨ ਦੇਣੀ ਆ ਜੀ, ਜੇ ਚਾਰ ਬੰਦਿਆਂ ਸਾਹਮਣੇ ਵੀ ਕਹਿਣਾ ਪਊ ਤਾਂ ਮੈਂ ਕਹਿ ਦੂੰਗਾ ਸੱਚ, ਡਰੂੰਗਾ ਨਹੀਂ, ਮੈਂ ਹੀ ਉਹਨੂੰ ਇਦਾਂ ਖਤਮ ਕੀਤਾ। ਪੁਲਿਸ ਨੇ ਇਸ ਤਰ੍ਹਾਂ ਇੱਕ ਗੁੱਥੀ ਤਾਂ ਸੁਲਝਾਈ, ਪਰ ਕਮਲ ਦੀ ਬਾਡੀ ਅਜੇ ਤੱਕ ਨਹੀਂ ਮਿਲੀ। ਵੈਸੇ ਵੀ ਛੇ ਮਹੀਨੇ ਬੀਤ ਚੁੱਕੇ ਨੇ ਕਮਲ ਨੂੰ ਖਤਮ ਹੋਇਆਂ ਨੂੰ, ਜਿਵੇਂ ਬਲਵਿੰਦਰ ਦੱਸ ਰਿਹਾ ਹੈ। ਸੋ ਅਜਿਹੇ ਵਿੱਚ ਇੰਨੇ ਵਕਫੇ ਬਾਅਦ ਮ੍ਰਿਤਕ ਦੇਹ ਨੂੰ ਲੱਭਣਾ ਪੁਲਿਸ ਵਾਸਤੇ ਵੱਡਾ ਚੈਲੰਜ ਹੈ। ਪੁਲਿਸ ਕਹਿ ਰਹੀ ਹੈ ਕਿ ਰੋਜ਼ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਬਾਡੀ ਲੱਭਣ ਜਾ ਰਹੀਆਂ ਨੇ ਤੇ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਹੈ। ਹੁਣ ਮਾਮਲਾ ਕੋਰਟ 'ਚ ਜਾਊ ਤੇ ਮਾਨਯੋਗ ਕੋਰਟ ਦਾ ਕੀ ਫੈਸਲਾ ਆਊ, ਇਸ ਤੇ ਮੈਂ ਨਜ਼ਰ ਰੱਖੂੰਗੀ ਤੇ ਤੁਹਾਨੂੰ ਦੱਸੂੰਗੀ। ਪਰ ਇਹ ਕਿੱਦਾਂ ਦੀ ਮੁਹੱਬਤ ਹੋਈ? ਅਕਸਰ ਕਹਿੰਦੀ ਆ ਨਾ ਕਿ ਘਰ ਤੋੜ ਕੇ ਘਰ ਨਹੀਂ ਬਣਦੇ ਹੁੰਦੇ। ਜੇ Balwinder Singh ਸਹੀ ਕਹਿ ਰਿਹਾ ਹੈ ਤਾਂ Kamaldeep Kaur ਦਾ ਉਹਨੂੰ ਇਦਾਂ ਪ੍ਰੈਸ਼ਰਾਈਜ਼ ਕਰਨਾ ਸਹੀ ਨਹੀਂ ਸੀ। ਜੇ ਐਡਾ ਹੀ ਜਿਗਰਾ ਰੱਖਦੀ ਸੀ ਕਿ ਉਸ ਤੋਂ ਉਸ ਦਾ ਪਰਿਵਾਰ ਛਡਵਾ ਦੇਵੇ ਤਾਂ ਪਹਿਲਾਂ ਹੀ ਘਰਦਿਆਂ ਨੂੰ ਵਿਆਹ ਲਈ ਮਨਾਉਣ ਦੀ ਹਿੰਮਤ ਰੱਖਦੀ, ਜਾਂ ਅਗੇਂਸਟ ਵੀ ਜਾਂਦੀ ਤਾਂ ਵਿਆਹ ਕਰਕੇ ਬਾਅਦ ਚ ਮਨਾਉਣ ਦੀ ਕੋਸ਼ਿਸ਼ ਕਰਦੀ। ਪਰ ਸਹਿਮਤੀ ਨਾਲ ਜਦ ਇਹਨਾਂ ਨੇ ਵਿਆਹ ਦੀ ਗੱਲ ਦਿਮਾਗ ਚੋਂ ਕੱਢਤੀ ਸੀ ਤਾਂ ਜਿਉਣ ਦਿੰਦੇ ਇੱਕ ਦੂਜੇ ਨੂੰ। ਹੁਣ ਕਿਉਂ ਉਹ ਬਲਵਿੰਦਰ ਦੀ ਉਸਦੇ ਟੱਬਰ ਨਾਲ ਨੇੜਤਾ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ? ਉਸਦੇ ਬੱਚੇ ਨੇ, ਆਹੀ ਸੋਚ ਲੈਂਦੀ। ਦੂਜੇ ਪਾਸੇ Balwinder Singh ਆਪਣੇ ਵਿਆਹ ਤੋਂ ਬਾਅਦ ਵੀ ਉਸ ਨੂੰ ਕਿਉਂ ਮਿਲਦਾ ਰਿਹਾ, ਕਿਉਂ ਉਮੀਦ ਜਗਾਉਂਦਾ ਰਿਹਾ Kamaldeep Kaur ਦੇ ਮਨ ਦੇ ਵਿੱਚ? ਉਹਨੂੰ ਜ਼ਿੰਦਗੀ 'ਚ ਅੱਗੇ ਵਧਣ ਦਿੰਦਾ, ਪਰ ਉਹ ਵੀ ਉਸ ਨੂੰ ਛੱਡ ਕੇ ਰਾਜ਼ੀ ਨਹੀਂ ਸੀ ਸ਼ਾਇਦ। ਤੇ ਫਿਰ ਜਦੋਂ ਪ੍ਰੈਸ਼ਰ ਬਰਦਾਸ਼ਤ ਨਹੀਂ ਹੋਇਆ ਤਾਂ ਉਹ ਕਾਰਾ ਕਰਤਾ ਜਿਸ ਨਾਲ ਨਾ ਤਾਂ ਕਮਲ ਦੀ ਗੱਲ ਪੂਰੀ ਹੋਈ ਤੇ ਨਾ ਹੀ ਇਹ ਆਪਣੇ ਟੱਬਰ ਨਾਲ ਹੁਣ ਰਹਿ ਸਕੇਗਾ। ਸੱਚੀ ਜੇ ਕਹਿੰਦੇ ਹੋ ਕਿ ਆ ਮੁਹੱਬਤ ਹੈ ਤਾਂ ਆਮ ਸੌਰੀ, ਡੈਫੀਨੇਸ਼ਨਸ ਸੁਧਾਰਨ ਦੀ ਲੋੜ ਹੈ। ਹਰ ਕੋਈ ਆਪਣਾ ਹੀ ਸੋਚਦਾ ਰਿਹਾ ਇਸ ਕਹਾਣੀ 'ਚ। ਜੇ ਦੂਜੇ ਦਾ ਮਾੜਾ ਮੋਟਾ ਭਲਾ ਸੋਚਿਆ ਹੁੰਦਾ, ਉਸ ਦਸ ਗਿਆਰਾਂ ਸਾਲ ਦੇ ਰਿਲੇਸ਼ਨ ਦਾ ਲਿਹਾਜ਼ ਹੀ ਰੱਖਿਆ ਹੁੰਦਾ, ਇੱਜ਼ਤ ਹੀ ਰੱਖੀ ਹੁੰਦੀ, ਤਾਂ ਅੱਜ Kamaldeep Kaur ਜਿਉਂਦੀ ਹੁੰਦੀ ਤੇ Balwinder Singh ਆਪਣੇ ਟੱਬਰ ਨਾਲ ਸੁੱਖ ਮਾਣਦਾ ਹੁੰਦਾ। ਪਰ ਕਿੱਥੇ, ਇਹਨਾਂ ਨੇ ਉਹੀ ਰਸਤੇ ਅਪਣਾਉਣੇ ਹੁੰਦੇ ਨੇ ਜੋ ਹਨੇਰੇ ਵੱਲ ਜਾਣ। ਅੱਜ ਫੇਰ ਆਪਾਂ ਸਿੱਖਿਆ ਕਿ ਕੀ ਨਹੀਂ ਕਰਨਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਐਂਡ ਸਾਫ ਜੀ।